ਸਤਿ ਸ਼੍ਰੀ ਅਕਾਲ ਜੀ। ਸੋ Lekh ਵੀਡੀਓ ਵਿੱਚ ਕਵਲ ਤੇ ਸੰਦੀਪ ਦਾ ਰਿਸ਼ਤਾ ਕਿਵੇਂ ਜੁੜਦਾ ਏ ਤੇ ਪਿੰਕੀ ਨਾਲ ਕਿਵੇਂ ਤਲਾਕ ਹੁੰਦਾ, ਇਸ ਦਾ ਕਿਵੇਂ ਸੱਚ ਪੜਿਆ ਜਾਂਦਾ ਏ, ਆਪਾਂ ਇਹ ਸਾਰੀਆਂ ਗੱਲਾਂ ਕਰਾਂਗੇ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ Lekh ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਪਿੰਕੀ ਦਾ ਪਰਦਾ ਫਾਸ਼ ਹੋਣ ਵਾਲਾ ਹੈ, ਜਦੋਂ ਕਿ ਉਹ ਕਵਲ ਦੇ ਉੱਤੇ ਹਮਲਾ ਕਰਵਾ ਦਿੰਦੀ ਆ, ਪਰ ਉੱਥੇ ਕਵਲ ਮੌਜੂਦ ਨਹੀਂ ਹੁੰਦਾ ਕਿਉਂਕਿ ਉਹ ਸਾਰੀਆਂ ਗੱਲਾਂ ਸੁਣ ਲੈਂਦਾ ਹੈ। ਉਸ ਤੋਂ ਬਾਅਦ ਉਹ ਪਿੰਕੀ ਨੂੰ ਤਲਾਕ ਦੇ ਦਿੰਦਾ ਏ ਤੇ ਉਧਰ ਸੰਦੀਪ ਲਈ ਵੀ ਰਿਸ਼ਤਾ ਲੱਭ ਰਹੇ ਹੁੰਦੇ ਨੇ ਉਸਦੇ ਮਾਮਾ ਮਾਮੀ, ਤੇ ਕਵਲ ਨੂੰ ਉਹ ਜਾਣ ਪਛਾਣ ਵਿੱਚ ਹੀ ਹੁੰਦੇ ਨੇ। ਇੱਧਰੋਂ ਤਲਾਕ ਹੋਣ ਤੇ ਉਹ ਕਹਿੰਦੇ ਨੇ ਕਿ ਕਿਉਂ ਨਾ ਕਵਲ ਦੇ ਨਾਲ ਹੀ ਸੰਦੀਪ ਦਾ ਰਿਸ਼ਤਾ ਕਰ ਦਿੱਤਾ ਜਾਵੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਸੰਦੀਪ ਦਾ ਭਰਾ ਤੇ ਸੰਦੀਪ ਕਵਲ ਨੂੰ ਪਹਿਲਾਂ ਤੋਂ ਹੀ ਜਾਣਦੇ ਨੇ। ਸੋ ਜਦ ਰਿਸ਼ਤੇ ਦੀ ਦੱਸ ਪੈਂਦੀ ਹੈ ਤੇ ਕਵਲ ਵੀ ਸੋਚ ਲੈਂਦਾ ਹੈ ਕਿ ਉਸ ਜਨਾਨੀ ਨਾਲ ਮੈਂ ਕਿੰਨੇ ਟਾਈਮ ਤੋਂ ਕੱਟ ਰਿਹਾ ਏ, ਪਰ ਉਸਨੇ ਕਦੇ ਵੀ ਮੇਰੇ ਨਾਲ ਵਧੀਆ ਤਰੀਕੇ ਨਾਲ ਨਾ ਗੱਲ ਕੀਤੀ ਤੇ ਸਗੋਂ ਹਮੇਸ਼ਾ ਲੜਾਈ ਝਗੜਾ ਹੀ ਹੁੰਦਾ ਰਿਹਾ। ਤੇ ਉਧਰ ਸੰਦੀਪ ਆਪਣਾ ਰਿਸ਼ਤਾ ਕਰਨ ਲਈ ਮਨਾ ਕਰ ਦਿੰਦੀ ਆ, ਪਰ ਉਸਨੂੰ ਸਾਰੇ ਜਾਣੇ ਸਮਝਾਉਂਦੇ ਆ ਕਿ ਤੂੰ ਜੇਕਰ ਵਿਆਹ ਨਹੀਂ ਕਰਾਵੇਂਗੀ ਤਾਂ ਫਿਰ ਤੇਰੀ ਜ਼ਿੰਦਗੀ ਔਖੀ ਹੋ ਜਾਏਗੀ, ਕਿਉਂਕਿ ਉਸਦੀ ਸੱਸ ਵੀ ਉਸਨੂੰ ਸਾਂਭਣ ਲਈ ਤਿਆਰ ਨਹੀਂ ਹੈਗੀ ਤੇ ਭਰਾ ਭਰਜਾਈ ਹਮੇਸ਼ਾ ਤਾਨੇ ਮਿਹਣੇ ਦਿੰਦੇ ਆ। ਸੋ ਉਹ ਆਪਣੇ ਮਨ ਤੇ ਪੱਥਰ ਰੱਖਦੀ ਹੋਈ ਇਹ ਗੱਲ ਦਾ ਫੈਸਲਾ ਲੈ ਲੈਂਦੀ ਆ ਤੇ ਉਹ ਇਹ ਵੀ ਗੱਲ ਕਰਦੀ ਆ ਕਿ ਜੇਕਰ ਜਿੱਥੇ ਮੇਰਾ ਰਿਸ਼ਤਾ ਹੋਵੇਗਾ, ਉੱਥੇ ਗੁਰਮੇਹਰ ਨੂੰ ਵੀ ਮੈਂ ਨਾਲ ਹੀ ਲੈ ਕੇ ਜਾਵਾਂਗੀ। ਤੇ ਉਧਰੋਂ ਕਵਲ ਹੋਣੀ ਵੀ ਇਹ ਗੱਲ ਲਈ ਮੰਨ ਜਾਂਦੇ ਨੇ, ਕਿਉਂਕਿ ਉਹ ਬੱਚੇ ਦੀ ਫੀਲਿੰਗ ਨੂੰ ਸਮਝਦੇ ਨੇ। ਉਹ ਸੋਚਦੇ ਨੇ ਕਿ ਜਿਹੜੀ ਮਾਂ ਆਪਣਾ ਬੱਚਾ ਨਹੀਂ ਛੱਡ ਸਕਦੀ, ਉਹ ਵਫਾਦਾਰ ਹੀ ਹੋਵੇਗੀ। ਉਧਰ ਪਿੰਕੀ ਆਪਣਾ ਬੱਚਾ ਛੱਡ ਕੇ ਚਲੀ ਜਾਂਦੀ ਆ, ਕਿਉਂਕਿ ਉਹ ਆਪਣੇ ਬੱਚੇ ਨਾਲੋਂ ਹੋਰਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੀ ਆ। ਇਸ ਕਰਕੇ ਕਵਲ ਇਹ ਗੱਲ ਨੂੰ ਸਮਝ ਜਾਂਦਾ ਹੈ। ਸੋ ਦੋਵਾਂ ਦਾ ਰਿਸ਼ਤਾ ਹੋ ਜਾਂਦਾ ਏ ਤੇ ਫਿਰ ਵਿਆਹ ਵੀ। ਸੰਦੀਪ ਉਹਨਾਂ ਨੂੰ ਬਹੁਤ ਹੀ ਇੱਕ ਵਧੀਆ ਕੁੜੀ ਮਿਲ ਜਾਂਦੀ ਆ, ਜੋ ਕਿ ਬਹੁਤ ਇਨੋਸੈਂਟ ਹੁੰਦੀ ਆ ਤੇ ਕਵਲ ਨੂੰ ਵੀ ਉਹ ਬਹੁਤ ਵਧੀਆ ਲੱਗਦੀ ਆ। ਉਹ ਸੋਚਦਾ ਏ ਕਿ ਸ਼ਾਇਦ ਮੇਰੇ ਸੰਜੋਗ ਇੱਥੇ ਹੀ ਲਿਖੇ ਸੀ, ਕਿਉਂਕਿ ਸੰਦੀਪ ਉਹਨਾਂ ਲਈ ਬਹੁਤ ਚੰਗੀ ਸਾਬਤ ਹੁੰਦੀ ਆ ਤੇ ਘਰ ਦਾ ਸਾਰਾ ਕੰਮਕਾਰ ਵੀ ਕਰਦੀ ਆ ਤੇ ਸਾਰੇ ਜੀਆਂ ਨਾਲ ਵਧੀਆ ਹੱਸ ਖੇਡ ਕੇ ਬੋਲਦੀ ਆ। ਨਾ ਹੀ ਉਸਦੀਆਂ ਬਹੁਤੀਆਂ ਡਿਮਾਂਡਾਂ ਹੁੰਦੀਆਂ ਨੇ, ਕਿਉਂਕਿ ਉਹ ਗਰੀਬੀ ਵਿੱਚੋਂ ਆਈ ਹੁੰਦੀ ਆ ਤੇ ਉਹਨਾਂ ਦੇ ਘਰ, ਕਵਲ ਕੇ ਘਰ, ਹਰ ਇੱਕ ਚੀਜ਼ ਉਸਨੂੰ ਮਿਲ ਜਾਂਦੀ ਆ ਜਿਹੜੀ ਉਸਨੇ ਕਦੇ ਸੋਚੀ ਵੀ ਨਹੀਂ ਹੁੰਦੀ ਸੀ। ਤੇ ਉਹ ਸੋਚਦੀ ਆ ਕਿ ਮੇਰੀ ਕਿਸਮਤ ਚੰਗੀ ਸੀ ਜਿਹੜਾ ਮੇਰਾ ਕਵਲ ਨਾਲ ਵਿਆਹ ਹੋ ਗਿਆ। ਸੋ ਹੁਣ ਸਟੋਰੀ ਕੁਝ ਇਸ ਤਰੀਕੇ ਨਾਲ ਹੋਵੇਗੀ। ਵੀਡੀਓ ਵਧੀਆ ਲੱਗੀ, ਇਹ ਸਟੋਰੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।